ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ MA Punjabi semester ਪਹਿਲਾ, ਪੇਪਰ ਪਹਿਲਾ ਐਂਡ ਟੌਪਿਕ ਨੰਬਰ 12, ਮੱਧਕਾਲੀ ਵਾਰਤਕ ਦੀਆਂ ਪ੍ਰਮੁੱਖ ਵੰਨਗੀਆਂ। ਇਹ ਸਾਡਾ ਲਾਸਟ ਟੌਪਿਕ ਆ ਪੇਪਰ 1 ਦਾ। ਸੋ ਇਹਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦਾ ਰੂਪਕਾਰ ਅਤੇ ਵਰਗ। ਰੂਪਕਾਰ ਇੱਕ ਤਰ੍ਹਾਂ ਦੀਆਂ ਕਲਾਤਮਿਕ ਕ੍ਰਿਤੀਆਂ ਸ਼ੈਲੀਗਤ ਅਤੇ ਥੀਮੈਟਿਕ ਹੁੰਦੀਆਂ ਹਨ, ਜੋ ਕਿ ਵਿਅਕਤੀਗਤ ਦੇ ਸੰਗਠਨ ਨੂੰ ਮਹੱਤਵਪੂਰਨ ਰੂਪ ਵਿੱਚ ਆਕਾਰਦੀਆਂ ਹਨ। ਜਿਹੜਾ ਸਾਡਾ ਰੂਪਕਾਰ ਹੁੰਦੇ ਆ, ਜਿਵੇਂ ਕਿ ਨਾਟਕ, ਕਵਿਤਾਵਾਂ, ਇਹ ਸਾਰੇ ਕੀ ਕਰਦੇ ਆ ਕਿ ਵਿਅਕਤੀ ਦਾ ਇੱਕ ਚਿੱਤਰ ਹੀ ਪੇਸ਼ ਕਰਦੇ ਆ। ਸੋ ਇਹ ਜਿਹੜੀ ਆ ਇੱਕ ਵਾਰਤਕ ਦੀ ਵੰਨਗੀ ਦੇ ਨਾਲ ਰਿਲੇਟ ਕਰ ਜਾਂਦੀ ਹੈ, ਠੀਕ ਆ ਜੀ। ਬਾਕੀ ਜਿਹੜੀਆਂ ਵਾਰਤਕ ਦੀਆਂ ਵੰਨਗੀਆਂ, ਉਹਨਾਂ ਦਾ ਵਰਗੀਕਰਨ ਕੀਤਾ ਗਿਆ ਆ। ਇਹਨਾਂ ਨੂੰ ਚਾਰ ਭਾਗਾਂ ਵਿੱਚ ਵੰਡਿਆ ਗਿਆ ਆ: ਜੀਵਨੀ ਮੂਲਕ ਵਾਰਤਕ, ਵਿਆਖਿਆ ਮੂਲਕ ਵਾਰਤਕ, ਆਦੇਸ਼ ਮੂਲਕ ਵਾਰਤਕ ਤੇ ਫੁਟਕਲ ਵਰਗ। ਸੋ ਸਭ ਤੋਂ ਪਹਿਲਾਂ ਜੀਵਨੀ ਮੂਲਕ ਆ, ਜਿਹਦੇ ਵਿੱਚ ਜੀਵਨੀਆਂ ਹੀ ਆ ਜਾਂਦੀਆਂ ਇੱਕ ਤਰ੍ਹਾਂ ਦੀਆਂ, ਜਿਵੇਂ ਕਿ ਫਸਟ ਨੰਬਰ ਤੇ ਆ ਜਾਂਦਾ ਆ ਜਨਮ ਸਾਖੀ। ਇਸ ਵਿੱਚ ਕੀ ਹੁੰਦਾ ਆ ਕਿ ਜਨਮ ਸਾਖੀ ਤੋਂ ਭਾਵ ਕਿਸੇ ਮਹਾਂਪੁਰਸ਼ ਦਾ ਅਧਿਆਤਮਿਕ ਜੀਵਨ ਬਿਰਤਾਂਤ ਹੈ, ਜਿਸ ਵਿੱਚ ਉਸਦੇ ਬਚਨ ਇਸ ਢੰਗ ਨਾਲ ਜੋੜੇ ਗਏ ਹੋਣ ਕਿ ਉਹ ਜਗਿਆਸੂ ਦੇ ਨਿੱਤ ਜੀਵਨ ਵਿੱਚ ਕਦੇ-ਕਦੇ ਨੈਤਿਕ, ਮੀਨਸ ਕਿ ਇਹਦੇ ਵਿੱਚ ਇਹ ਜਨਮ ਸਾਖੀ 'ਚ ਆ ਜਾਂਦਾ ਵਾ ਕਿ ਕਿਸੇ ਮਹਾਨ ਵਿਅਕਤੀ ਦੇ ਵਿਚਾਰ, ਉਹਦੀਆਂ ਕੀ ਧਾਰਨਾਵਾਂ ਸੀਗੀਆਂ, ਠੀਕ ਆ, ਉਹਦੇ ਕੀ ਬਚਨ ਸੀਗੇ, ਉਹਦੇ ਬਾਰੇ ਜਿਹਦੇ ਵਿੱਚ ਵਿਆਖਿਆ ਕੀਤੀ ਜਾਵੇ, ਉਹ ਜਨਮ ਸਾਖੀ ਹੁੰਦੀ ਆ, ਠੀਕ ਆ ਜੀ। ਤੇ ਇੱਕ ਆ ਜਾਂਦਾ ਸਾਡਾ ਸਾਖੀ। ਸਾਖੀ ਦੇ ਵਿੱਚ ਕੀ ਹੁੰਦਾ? ਇਹਦਾ ਵੈਸੇ ਅਰਥ ਜਿਹੜਾ ਆ ਸ਼ਾਬਦਿਕ, ਉਹ ਹੈਗਾ ਗਵਾਹੀ, ਕਿ ਕਿਸੇ ਚੀਜ਼ ਦੀ ਗਵਾਹੀ ਭਰਨਾ, ਠੀਕ ਹੈ ਜੀ। ਬਾਕੀ 'ਚ ਜਾਂਦਾ ਕਿ ਇਹ ਸਾਹਿਤ ਰੂਪ ਲਿਖਣ ਦਾ ਕੋਈ ਨਾ ਕੋਈ ਮਨੋਰਥ ਹੁੰਦਾ ਆ, ਜਿਵੇਂ ਕਿ ਜਨਮ ਸਾਖੀ ਆ, ਉਹ ਕਿਸੇ ਦੇ ਵਚਨ ਜਾਂ ਕਿਸੇ ਦੀਆਂ ਧਾਰਨਾਵਾਂ ਹੋ ਗਈਆਂ ਕਿਸੇ ਦੇ ਜੀਵਨ ਨਾਲ, ਕਿਸੇ ਮਹਾਨ ਵਿਅਕਤੀ ਦੇ ਜੀਵਨ ਨਾਲ ਸੰਬੰਧਿਤ, ਪਰ ਇਹਦੇ 'ਚ ਜਿਹੜਾ ਲੇਖਕ ਲਿਖਦਾ ਆ, ਉਹਦਾ ਕੋਈ ਨਾ ਕੋਈ ਮਨੋਰਥ ਹੁੰਦਾ ਵਾ, ਉਹ ਕਿਸੇ ਚੀਜ਼ ਦਾ ਜਿਹੜਾ ਉਦੇਸ਼ ਦਿੰਦਾ, ਅਤੇ ਇਸ ਕਰਕੇ ਉਹ ਸਾਖੀ ਜਿਹੜੀ ਹੈ ਜਨਮ ਸਾਖੀ ਤੋਂ ਥੋੜ੍ਹੀ ਅਲੱਗ ਹੋ ਜਾਂਦੀ ਹੈ, ਠੀਕ ਹੈ ਜੀ। ਬਾਕੀ ਤੁਸੀਂ ਸਾਰਾ ਰੀਡ ਕਰ ਲਿਓ, ਇਹਦੇ ਬਾਰੇ ਪੂਰੀ ਜਾਣਕਾਰੀ ਮਿਲੂਗੀ ਨੋਟਸ ਦੇ ਵਿੱਚੋਂ। ਐਂਡ ਅੱਗੇ ਆ ਜਾਂਦਾ ਆ ਪਰਚੀਆਂ। ਪਰਚੇ ਸ਼ਬਦ ਦਾ ਨਿਕਾਸ ਪਰਿਚੈ ਸ਼ਬਦ ਵਿੱਚ ਹੋਇਆ ਹੈ, ਜਿਸ ਦਾ ਭਾਵ ਹੈ ਕਿ ਜਾਣ ਪਛਾਣ। ਸੋ ਪਰਚੀਆਂ ਦੇ ਵਿੱਚ ਜਾਣ ਪਛਾਣ ਬਾਰੇ ਸੰਬੰਧਿਤ ਆ, ਜਿਵੇਂ ਕਿ ਇਹਦੇ ਵਿੱਚ ਕੀ ਕੀਤਾ ਜਾਂਦਾ, ਪਰਚੀ ਦਾ ਕੇਵਲ ਸੰਖੇਪ ਪਰਿਚੈ ਜਾਣ ਪਛਾਣ ਕਰਾਉਂਦੀ ਹੈ, ਸਾਰਾ ਜੀਵਨ ਨਹੀਂ ਦੱਸਦੀ। ਮੀਨਸ ਕਿ ਇਹਦੇ 'ਚ ਲਿਖਿਆ ਜਾਂਦਾ ਆ ਕਿਸੇ ਦੇ ਜੀਵਨ ਦੇ ਬਾਰੇ, ਪਰ ਜਸਟ ਉਹ ਉਹਦੇ ਜੀਵਨ ਦਾ ਇੰਟਰੋਡਕਸ਼ਨ ਹੀ ਦਿੰਦੀ ਆ, ਹੋਰ ਕੁਛ ਨਹੀਂ ਕਰਦੀ ਹੈਗੀ। ਅੱਗੇ ਆ ਜਾਂਦਾ ਆ ਗੋਸ਼ਟ। ਸਾਡਾ ਗੋਸ਼ਟ ਦੇ ਵਿੱਚ ਆ ਜਾਂਦਾ ਕਿ ਗੋਸ਼ਟ ਨੂੰ ਸਾਹਿਤ ਦਾ ਇੱਕ ਅਜਿਹਾ ਰੂਪ ਮੰਨਿਆ ਗਿਆ ਹੈ, ਜਿਸ ਵਿੱਚ ਦੋ ਜਾਂ ਦੋ ਤੋਂ ਵੱਧ ਪੁਰਸ਼ ਗਿਆਨ ਪ੍ਰਾਪਤੀ ਲਈ ਦਾਰਸ਼ਨਿਕ ਗੁੰਝਲਾਂ ਅਤੇ ਰਹੱਸਵਾਦੀ ਅਨੁਭਵਾਂ ਨੂੰ ਸਾਂਝਾ ਕਰਨ ਲਈ ਵਿਚਾਰ ਤੇ ਵਟਾਂਦਰਾ ਕਰਦੇ ਹਨ। ਸੋ ਗੋਸ਼ਟ ਦੇ ਵਿੱਚ ਦੋ ਵਿਅਕਤੀ ਆ ਜਿਹੜੇ ਵਿਚਾਰ ਵਟਾਂਦਰਾ ਕਰਦੇ ਪਏ ਆ, ਉਹ ਆਪਸ ਦੇ ਵਿੱਚ ਰਹੱਸਵਾਦੀ ਅਨੁਭਵ ਦੇ ਬਾਰੇ 'ਚ, ਠੀਕ ਆ ਜੀ। ਇਹ ਸਾਡਾ ਗੋਸ਼ਟ ਆ ਜਾਂਦਾ। ਅੱਗੇ ਆ ਜਾਂਦਾ ਮਸਲੇ। ਇਹ ਮਸਲੇ ਆ ਜਿਹੜੇ, ਇਹ ਵੀ ਜਨਮ ਸਾਖੀਆਂ, ਪਰਚੀਆਂ ਅਤੇ ਗੋਸ਼ਟ ਦੇ ਨਾਲ ਦੇ ਇੱਕ ਕਾਵਿ ਰੂਪ ਆ। ਇਹਦੇ ਵਿੱਚ ਕੀ ਆ ਕਿ ਹਿੰਦੂ ਕਥਾਵਾਂ ਦੇ ਮੁਕਾਬਲੇ 'ਤੇ ਮੁਸਲਮਾਨੀ ਕਿੱਸੇ ਅਥਵਾ ਮਸਲੇ ਲਿਖੇ ਗਏ ਹਨ। ਠੀਕ ਆ ਜੀ। ਕਿਤੇ ਕਿਤੇ ਮਸਲੇ ਦੀ ਥਾਂ ਕਥਾ ਜਾਂ ਗੋਸ਼ਟ ਸ਼ਬਦ ਵੀ ਵਰਤਿਆ ਹੋਇਆ ਮਿਲਦਾ ਹੈ। ਮਸਲਾ ਅਰਬੀ ਭਾਸ਼ਾ ਸ਼ਬਦ ਹੈ ਅਤੇ ਇਸ ਦਾ ਭਾਵ ਹੈ ਧਰਮ ਸੰਬੰਧੀ ਵਿਚਾਰਯੋਗ ਗੱਲਾਂ। ਮੀਨਸ ਇਹਦੇ ਵਿੱਚ ਧਰਮ ਦੇ ਸੰਬੰਧੀ ਵਿਚਾਰਯੋਗ ਗੱਲਾਂ ਕੀਤੀਆਂ ਹੁੰਦੀਆਂ, ਇਹ ਹੁੰਦੇ ਆ ਮਸਲੇ। ਅੱਗੇ ਆ ਜਾਂਦਾ ਆ ਵਿਆਖਿਆ ਮੂਲਕ ਵਰਗ। ਵਿਆਖਿਆ ਮੂਲਕ ਵਰਗ ਦੇ ਵਿੱਚ ਆਉਂਦਾ ਸੂਖਮ ਤੇ ਬਚਨ। ਸੂਖਮ ਤੇ ਬਚਨ 'ਚ ਕੀ ਹੁੰਦਾ ਆ? ਸੂਖਮ ਅਤੇ ਬਚਨ ਪੁਰਾਤਨ ਪੰਜਾਬੀ ਵਾਰਤਕ ਦਾ ਇੱਕ ਮਹੱਤਵਪੂਰਨ ਰੂਪ ਹੈ। ਮੁਸਲਮਾਨ ਫਕੀਰਾਂ ਦੇ ਮੂੰਹ ਨਿਕਲੇ ਅਨਮੋਲ ਬੋਲਾਂ ਨੂੰ ਸੂਖਮ ਕਿਹਾ ਜਾਂਦਾ ਹੈ, ਸੌਰੀ, ਸੁਖਨ ਆ, ਠੀਕ ਆ ਜੀ, ਸੁਖਨ ਕਿਹਾ ਜਾਂਦਾ। ਅਤੇ ਹਿੰਦੂ ਸਾਧਾਂ ਦੇ ਸੰਯਮ ਪੂਰਨ ਤੱਤ ਭਰੇ ਵਾਕਾਂ ਨੂੰ, ਜਿਹੜੇ ਕਿ ਹਿੰਦੂ ਸਾਧਾਂ ਦੇ ਮੂੰਹ ਵਿੱਚੋਂ ਨਿਕਲੇ ਬੋਲ ਆ, ਉਹਨਾਂ ਨੂੰ ਵਚਨ ਕਿਹਾ ਜਾਂਦਾ ਹੈ। ਠੀਕ ਹੈ ਜੀ। ਬਾਕੀ ਤੁਸੀਂ ਨੋਟਸ 'ਚੋਂ ਰੀਡ ਕਰਨਾ। ਅੱਗੇ ਜਾਂਦਾ ਟੀਕੇ। ਪੰਜਾਬੀ ਯੂਨੀਵਰਸਿਟੀ ਦੁਆਰਾ ਪ੍ਰਕਾਸ਼ਿਤ ਸਾਹਿਤ ਕੋਸ਼ ਅਨੁਸਾਰ ਟੀਕਾ ਸ਼ਬਦ ਦੀ ਵਿਉਤਪਤੀ ਸੰਸਕ੍ਰਿਤ ਭਾਸ਼ਾ ਦੀ ਟੀਕ ਧਾਤੂ ਤੋਂ ਹੋਈ ਹੈ ਅਤੇ ਇਸ ਦੇ ਅਰਥ ਹਨ ਕਿਸੇ ਵਸਤੂ ਜਾਂ ਤੱਥ ਦਾ ਬੋਧ ਅਥਵਾ ਪ੍ਰਕਾਸ਼ਨ ਕਰਵਾਉਣ ਵਾਲਾ ਵਾਕ ਸਾਧਨ। ਮੀਨਸ ਕਿ ਇਹ ਜਿਵੇਂ ਕਿ ਕਿਸੇ ਰਚਨਾ ਨੂੰ ਅੱਗੇ ਪ੍ਰਕਾਸ਼ਨ ਕਰਾਉਣ ਦਾ ਸਾਧਨ ਬਣਦੀ ਹੈ ਅਤੇ ਇਹਨਾਂ ਨੂੰ ਟੀਕੇ ਕਿਹਾ ਜਾਂਦਾ। ਬਾਕੀ ਤੁਸੀਂ ਇਹਦੇ 'ਚੋਂ ਰੀਡ ਆਊਟ ਕਰਨਾ ਹੈ। ਅੱਗੇ ਆ ਗਿਆ ਪਰਮਾਰਥ। ਪਰਮਾਰਥ ਦੇ ਸ਼ਬਦੀ ਅਰਥ ਹਨ ਉੱਚ ਕੋਟੀ ਦਾ ਪਦਾਰਥ ਜਾਂ ਫਿਰ ਮੋਕਸ਼। ਠੀਕ ਹੈ ਜੀ। ਇਹ 'ਚ ਉੱਚ ਕੋਟੀ ਦੇ ਜਿਹੜੇ ਪਦਾਰਥ ਆ, ਉਹਨਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਜਾਂਦਾ ਹੈ ਅਤੇ ਇਹਦੇ ਵਿੱਚ ਨਾਲ ਦੀ ਨਾਲ ਇਹਦਾ ਪੁਰਾਤਨ ਪੰਜਾਬੀ ਵਾਰਤਕ ਸਾਹਿਤ ਵੀ ਉਹ ਵੰਨਗੀ ਦਾ ਨਾਂ ਹੈ ਜਿਸ ਵਿੱਚ ਗੁਰਬਾਣੀ ਅਤੇ ਸ਼ਬਦ ਦਾ ਸਰਲ ਟੀਕਾ ਕੀਤਾ ਗਿਆ ਹੋਵੇ। ਮੀਨਸ ਕਿ ਇੱਕ ਵਿਆਖਿਆ ਟਾਈਪ ਹੀ ਇਹਦੇ ਵਿੱਚ ਜੋ ਸਿਸਟਮ ਆ, ਉਹ ਆ ਜਾਂਦਾ ਆ। ਠੀਕ ਆ ਜੀ। ਅੱਗੇ ਜਾਂਦਾ ਉਥਾਨਕਾ। ਇਹ ਵੀ ਪਰਮਾਰਥ ਵਰਗਾ ਹੀ ਆ। ਪੁਰਾਤਨ ਵਾਰਤਕ ਪੰਜਾਬੀ ਵਿੱਚ ਇਹ ਹੋਰ ਰੂਪ ਵੀ ਮਿਲਦਾ ਹੈ ਜਿਸ ਨੂੰ ਉਥਾਨਕਾ ਕਹਿੰਦੇ ਹਨ। ਇਹ ਉਥਾਨਕਾਵਾਂ ਗੁਰੂ ਗ੍ਰੰਥ ਸਾਹਿਬ ਦੀਆਂ ਹਨ। ਇਹ ਗੁਰਬਾਣੀ ਦੇ ਸ਼ਬਦਾਂ ਦੀ ਵਿਆਖਿਆ ਕਰਨ ਸਮੇਂ ਭੂਮਿਕਾ ਦੇ ਤੌਰ 'ਤੇ ਵਰਤੀਆਂ ਜਾਂਦੀਆਂ। ਸੋ ਇਹਦੇ ਐਗਜ਼ਾਮਪਲ ਦੇਣੀ ਆ ਆਪਾਂ ਗੁਰਬਾਣੀ ਦੀ ਵਿਆਖਿਆ ਕਰਦੇ ਸਮੇਂ, ਤਾਂ ਉਥਾਨਕਾ ਦਾ ਯੂਜ਼ ਕੀਤਾ ਜਾਂਦਾ ਹੈ। ਅੱਗੇ ਆ ਜਾਂਦਾ ਆ ਆਦੇਸ਼ ਮੂਲਕ ਵਾਰਤਕ। ਆਦੇਸ਼ ਮੂਲਕ ਵਾਰਤਕ ਦੇ ਵਿੱਚ ਆ ਜਾਂਦਾ ਹੈ ਰਹਿਮਤਨਾਮੇ, ਜਿਹਦੇ ਵਿੱਚ ਕੋਈ ਆਦੇਸ਼ ਦਿੱਤਾ ਗਿਆ ਹੋਵੇ, ਉਹ ਹੁੰਦੇ ਆਦੇਸ਼ ਮੂਲਕ। ਇਹਦੇ 'ਚ ਰਹਿਮਤਨਾਮੇ, ਹੁਕਮਨਾਮਾ ਆ ਜਾਂਦਾ ਆ। ਸੋ ਰਹਿਮਤਨਾਮੇ ਦੇ ਵਿੱਚ ਆ ਜਾਂਦਾ ਆ, ਪੰਜਾਬੀ ਯੂਨੀਵਰਸਿਟੀ ਦੁਆਰਾ ਪ੍ਰਕਾਸ਼ਿਤ ਸਾਹਿਤ ਕੋਸ਼ ਅਨੁਸਾਰ ਰਹਿਮਤਨਾਮਾ ਇੱਕ ਵਿਸ਼ੇਸ਼ ਪ੍ਰਕਾਰ ਦੀ ਕਿਰਤ ਹੈ ਜਿਸ ਵਿੱਚ ਸਿੱਖ ਧਰਮ ਮਤ ਦੇ ਅਨੁਯਾਈਆਂ ਲਈ ਜੀਵਨ ਜਾਂਚ ਵਿਧੀ ਦੱਸੀ ਹੁੰਦੀ ਹੈ ਅਤੇ ਇਹਦੇ ਵਿੱਚ ਸਿੱਖ ਧਰਮ ਸੰਬੰਧੀ ਜੀਵਨ ਕਿਵੇਂ ਬਤੀਤ ਕਰਨਾ, ਉਹਦੇ ਬਾਰੇ ਜਾਣਕਾਰੀ ਦਿੱਤੀ ਹੁੰਦੀ ਹੈ, ਉਹਨਾਂ ਨੂੰ ਰਹਿਮਤਨਾਮੇ ਕਹਿੰਦੇ। ਐਂਡ ਹੁਕਮਨਾਮੇ ਦੇ ਵਿੱਚ ਇਸ ਦਾ ਸਧਾਰਨ ਅਰਥ ਹੈ ਕਿ ਫਰਮਾਇਸ਼ ਵਾਲਾ ਪੱਤਰ। ਇਸ ਵਿੱਚ ਫਰਮਾਇਸ਼ ਵਾਲਾ ਪੱਤਰ ਆ ਜਿਹੜਾ ਕਿ ਉਹ ਲਿਖਿਆ ਜਾਂਦਾ ਹੈ। ਇਹਦੇ ਵਿੱਚ ਆ ਜਾਂਦਾ ਸਿੱਖ ਗੁਰੂਆਂ ਜਾਂ ਧਾਰਮਿਕ ਆਗੂਆਂ ਦੁਆਰਾ ਆਪਣੇ ਸ਼ਰਧਾਲੂਆਂ ਦਾ ਸੇਵਕਾਂ ਵੱਲ ਲਿਖੇ ਗਏ ਪੱਤਰਾਂ ਨੂੰ ਹੁਕਮਨਾਮੇ ਕਿਹਾ ਜਾਂਦਾ ਹੈ। ਠੀਕ ਆ ਜੀ। ਬਾਕੀ ਇੱਥੇ ਪੂਰਾ ਐਕਸਪਲੇਨ ਕੀਤਾ ਹੋਇਆ ਵਾ, ਇਹ ਤੁਸੀਂ ਨੋਟਸ 'ਚੋਂ ਕੱਢਿਓ। ਇਹ ਸਿਰਫ ਮੈਂ ਤੁਹਾਨੂੰ ਇੰਨਾ ਹਾਈਲਾਈਟ ਕਰਵਾਉਣੀ ਪਈ ਆ ਕਿ ਇਹ ਟੋਪਿਕ ਦਾ, ਇਹ ਪੁਆਇੰਟ ਦਾ ਮਤਲਬ ਕੀ ਆ ਐਕਚੁਅਲੀ ਦੇ ਵਿੱਚ। ਠੀਕ ਆ ਜੀ। ਅੱਗੇ ਕਹਿੰਦੇ ਆ ਫੁਟਕਲ ਵਰਗ। ਫੁਟਕਲ ਵਰਗ ਦੇ ਵਿੱਚ ਆ ਜਾਂਦਾ ਆ ਇਹ, ਜਿਹਦੇ ਵਿੱਚ ਕਿ ਉਹ ਰਚਨਾਵਾਂ ਆ ਜਾਂਦੀਆਂ ਜਿਹੜੀਆਂ ਸਾਡੇ ਤੱਕ ਨਹੀਂ ਪਹੁੰਚ ਸਕੀਆਂ। ਠੀਕ ਆ ਜੀ। ਅਤੇ ਉਹ ਕਿਹੜੀ ਸਦੀ ਦੀਆਂ ਸੀਗੀਆਂ ਅਤੇ ਕਿਹੜੇ ਕਾਲ ਦੇ ਵਿੱਚ ਸੀਗੀਆਂ, ਉਹ ਸਾਰਾ ਇੱਥੇ ਜਾਣਕਾਰੀ ਦਿੱਤੀ ਗਈ ਆ। ਸੋ ਇਹ ਸੀਗਾ ਸਾਡਾ ਲਾਸਟ ਟੋਪਿਕ ਐਂਡ ਅੱਜ ਸਾਡਾ ਜਿਹੜਾ ਪੇਪਰ 1 ਆ ਉਹ ਪੂਰਾ ਕੰਪਲੀਟ ਹੋ ਗਿਆ ਆ। ਠੀਕ ਆ ਜੀ। ਅਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਸਤਿ ਸ਼੍ਰੀ ਅਕਾਲ ਜੀ।